ਇਹ ਖੇਡਾਂ ਹੀ ਨਸ਼ੇ ਨੂੰ ਮਤਲਬ ਹਟਾਉਣ ਵਾਸਤੇ ਕੀਤੇ ਜਾ ਰਹੀਆਂ ਨੇ, ਵੀ ਜਵਾਕ ਜ਼ਿਆਦਾ ਤੋਂ ਜ਼ਿਆਦਾ ਗੇਮਾਂ ਬੰਨੀ ਮਤਲਬ ਆਉਣ ਤੇ ਨਸ਼ਿਆਂ ਨੂੰ ਨਸ਼ਿਆਂ ਦੂਰ ਰਹਿਣ, ਵੀ ਨਸ਼ੇ ਨਾ ਕਰਨ, ਕਿਉਂਕਿ ਆਪਣਾ ਪੰਜਾਬ ਪਹਿਲਾਂ ਹੀ ਬਹੁਤ ਨਸ਼ਿਆਂ 'ਚ ਆ ਚੁੱਕਿਆ, ਤਾਂ ਕਰਕੇ ਉਹਨਾਂ ਨੂੰ ਛੁਡਾਉਣ ਵਾਸਤੇ ਇਹ ਖੇਡਾਂ ਕਰਾਈ ਜਾ ਰਹੀਆਂ ਨੇ। ਉਹਨਾਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਵੀ ਤੁਸੀਂ ਨਸ਼ੇ ਛੱਡ ਕੇ ਖੇਡਾਂ ਬੰਨੀ ਆਓ, ਕਿਉਂਕਿ ਖੇਡਾਂ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਨਸ਼ੇ ਤੋਂ ਬਹੁਤ ਦੂਰ ਰੱਖੇ ਤੇ ਅਗਲੇ ਦਿਨ ਆਪਾਂ ਨੂੰ ਐਂ ਰਹਿੰਦਾ ਵੀ ਆਪਾਂ ਖੇਡਣਾ, ਆਪਾਂ ਨਸ਼ੇ ਨਹੀਂ ਕਰਨੇ। ਮੈਂ badminton 'ਚ ਜੀ ਪੰਜਾਬ ਦਾ ਸਿਲਵਰ ਲੈ ਚੁੱਕਿਆ ਤੇ ਬ੍ਰੌਂਜ਼ ਵੀ ਲੈ ਚੁੱਕਿਆ ਜੀ, ਤੇ ਆਏ ਵਾਰ ਜ਼ਿਲ੍ਹੇ 'ਚੋਂ ਗੋਲਡ ਆਉਂਦਾ ਜੀ।
ਸਰ, ਅੱਜ ਜਿਹੜਾ ਟੂਰਨਾਮੈਂਟ ਹੋ ਰਿਹਾ ਐਲਬੀਐਸ ਕਾਲਜ 'ਚ ਹੋ ਰਿਹਾ। ਇਹਦਾ ਜਿਹੜਾ ਥੀਮ ਹੈ ਨੋ ਡਰੱਗਸ, ਮਤਲਬ ਵੀ ਨਸ਼ੇ ਤੋਂ ਛੁਡਾਊ ਲਈ, ਤੇ ਉਹਦੇ ਵਿੱਚ ਰੱਖਿਆ ਗਿਆ ਵੀ ਆਪਾਂ ਵੀ ਕਦੇ ਵੀ ਲਾਈਫ 'ਚ ਕਦੇ ਵੀ ਨਸ਼ਾ ਨਹੀਂ ਕਰਨਾ, ਤਾਂ ਉਸ 'ਚ ਰੱਖਿਆ ਗਿਆ। ਤੇ ਆਪਣੇ ਜਿਹੜਾ ਇੱਥੇ ਦਾ ਟੂਰਨਾਮੈਂਟ ਉਹ ਦੋ ਦਿਨ ਦਾ ਹੈ, ਤੇ ਉਹਦੇ ਵਿੱਚ under seventeen girls, boys double ਔਰ ਮਿਕਸ ਡਬਲ ਹੈ, ਔਰ ਆਹੀ ਓਪਨ ਵਿੱਚ ਵੀ ਸਿੰਗਲ, ਡਬਲ ਤੇ ਮਿਕਸ ਡਬਲ ਹੈ।
ਐਲਬੀ ਐਲਬੀਐਸ ਕਾਲਜ 'ਚ ਆਈ ਹਾਂ, badminton ਦਾ ਟੂਰਨਾਮੈਂਟ ਸੀ ਤੇ ਮੈਂ ਸਿੰਗਲਸ ਵਿੱਚ ਫਸਟ ਆਈ ਹਾਂ ਤੇ ਡਬਲਸ ਵਿੱਚ ਸੈਕਿੰਡ ਆਈ, ਮਿਕਸ ਡਬਲਸ।
ਕਿਹੜੀ ਗੇਮ ਦੇ ਵਿੱਚ?
badminton. ਹਾਂਜੀ, ਬਹੁਤ ਵਧੀਆ ਲੱਗਿਆ ਕਿ ਜਿਹੜੇ ਮੇਰੇ ਵੀਰ ਨਸ਼ਾ ਕਰਦੇ ਨੇ, ਸਾਨੂੰ ਨਸ਼ਾ ਨਹੀਂ ਕਰਨਾ ਚਾਹੀਦਾ, ਬਲਕਿ ਆਊਟਡੋਰ ਗੇਮ ਜਿਵੇਂ ਕਿ badminton, ਲਾਨ ਟੈਨਿਸ, ਇਹੋ ਜਿਹੀਆਂ ਖੇਡਣੀਆਂ ਚਾਹੀਦੀਆਂ ਨੇ। ਇਹ ਆਪਣੀ ਫਿਟਨੈਸ ਵਿੱਚ ਵਾਧਾ ਕਰਦੇ ਨੇ।
ਜੀ, ਮਾਨਯੋਗ ਸੀਐਮ ਸਾਹਿਬ ਐਂਡ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਨੇ ਤੇ ਸਾਡੀ ਪੰਜਾਬ ਪੁਲਿਸ ਵੱਲੋਂ ਐਂਟੀ ਡਰੱਗ ਕੈਂਪੇਨ ਚੱਲ ਰਿਹਾ ਹੈਗਾ, ਜਿਹਦੇ ਵਿੱਚ ਅਸੀਂ ਐਨਫੋਰਸਮੈਂਟ ਦੇ ਨਾਲ ਨਾਲ ਅਵੇਅਰਨੈਸ ਵੀ ਇੱਕ ਅਹਿਮ ਮੁੱਦਾ ਚੁੱਕਿਆ ਹੋਇਆ ਹੈ। ਉਹਦੇ ਤਹਿਤ ਹੀ ਜਿੱਦਾਂ ਐਨਫੋਰਸਮੈਂਟ ਦੀ ਗੱਲ ਕਰੀਏ ਤੇ ਆਪਾਂ ਆਲਰੇਡੀ ਕਰ ਹੀ ਰਹੇ ਹਾਂ, ਅਸੀਂ ਪ੍ਰਾਪਰਟੀ ਫੋਰਫੀਟ ਵੀ ਕਰਾ ਰਹੇ ਹਾਂ, ਅਰੈਸਟ ਵੀ ਹੋ ਰਹੇ ਹਾਂ, ਸੀਜ਼ਰਸ ਵੀ ਹੋ ਰਹੇ ਹਾਂ, ਬਟ ਇਹਨੂੰ ਪ੍ਰੀਵੈਂਸ਼ਨ ਕਰਨਾ ਕਿ ਲੋਕੀ ਨਵੇਂ ਜੁੜਨ ਨਾ ਔਰ ਐਡਿਕਟਸ ਨੂੰ ਬਾਹਰ ਕੱਢਣਾ, ਉਹਦੇ ਵਾਸਤੇ ਪੰਜਾਬ ਪੁਲਿਸ ਵੱਲੋਂ, ਬਰਨਾਲਾ ਪੁਲਿਸ ਵੱਲੋਂ ਅਵੇਅਰਨੈਸ ਡਰਾਈਵਸ ਰੈਗੂਲਰ ਚੱਲਦੀ ਰਹਿੰਦੀ ਹੈ। ਪਹਿਲਾਂ ਵੀ ਅਸੀਂ ਇਹ ਕੈਂਪੇਨ ਚਲਾਇਆ ਹੈਗਾ। Recently International Anti Drug Day ਤੇ ਅਸੀਂ ਇੱਕ ਵੱਡਾ ਸੈਮੀਨਾਰ ਕੀਤਾ ਸੀਗਾ ਅਲੋਂਗ ਵਿਦ the administration, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵੀ ਆਪ ਕੋਈ ਇਨਫੋਰਮੇਸ਼ਨ ਹੁੰਦੀ ਹੈ, ਸਾਡੇ ਨਾਲ ਸਾਂਝੀ ਕਰੋ। ਅਸੀਂ ਇੱਕ ਟੂ ਵੇ ਕਮਿਊਨੀਕੇਸ਼ਨ ਐਸਟੈਬਲਿਸ਼ ਕਰਨਾ ਚਾਹੁੰਦੇ ਸੀਗੇ ਤੇ ਬਹੁਤ ਹੀ ਵਧੀਆ ਫੀਡਬੈਕ ਮਿਲਿਆ। We have launched WhatsApp number also, helpline number ਹੈਗਾ, ਉਹਦੇ ਤੇ ਕਿਸੇ ਨੇ ਇਨਫੋਰਮੇਸ਼ਨ ਦੇਣੀ ਹੈ, ਉਹ ਵੀ ਸਰਕੂਲੇਟ ਕੀਤਾ, ਜਿਹਦੇ ਤੇ ਸਾਨੂੰ ਇਨਫੋਰਮੇਸ਼ਨ ਆਉਣ ਵੀ ਲੱਗੀ ਹੈ ਤੇ ਉਹਦੇ ਤੇ ਅਸੀਂ ਐਕਟ ਕਰ ਰਹੇ ਹਾਂ। ਜਿਹੜਾ ਇਹ ਡਰਾਈਵ ਅਸੀਂ ਇਹ ਚਲਾਈ ਹੈਗੀ ਕਿ ਸਪੋਰਟਸ ਦੇ ਵੱਲ ਬੱਚਿਆਂ ਦਾ ਰੁਝਾਨ ਕਰੀਏ, ਉਹ ਬੇਸਿਕਲੀ ਹੈਗਾ ਕਿ ਇੱਕ ਜੋ ਨੈਗੇਟਿਵਿਟੀ ਤੋਂ ਬਚ ਕੇ ਤੇ ਜੋ ਐਨਰਜੀ ਹੈਗੀ ਯੂਥ ਦੇ ਵਿੱਚ, ਉਹਨੂੰ ਸਹੀ ਦਿਸ਼ਾ ਦੇਈਏ, ਚੈਨਲਾਈਜ਼ ਕਰੀਏ ਸਹੀ ਤਰੀਕੇ ਨਾਲ। ਤੇ ਉਹਦੇ ਵਿੱਚ ਹੈਗਾ ਕਿ ਅਭੀ ਸਪੋਰਟਸ ਵੱਲ ਜਾਣਗੇ ਤੇ ਅੱਗੇ ਇੰਟਰਨੈਸ਼ਨਲ ਪਲੇਅਰਸ ਬਣਦੇ ਹੈ, ਜੌਬ ਓਪਰਚੁਨਿਟੀਜ਼ ਮਿਲਦੀ ਹੈ, ਨਾਲ ਦੀ ਨਾਲ ਬੰਦਾ ਸਵਸਥ ਰਹਿੰਦਾ, ਫਿਜ਼ੀਕਲੀ ਫਿਟ ਰਹਿੰਦਾ। ਉਹਦੇ ਨਾਲ ਜਿੱਦਾਂ ਕਿ ਸੀਐਮ ਸਾਹਿਬ ਨੇ ਵੀ ਦੱਸਿਆ ਸੀਗਾ ਕਿ ਦਸ ਹਜ਼ਾਰ ਪੰਜਾਬ ਪੁਲਿਸ ਦੇ ਵਿੱਚ ਪੋਸਟਸ ਨਿਕਲਣ ਵਾਲੀ ਹੈ, ਉਹਦੇ ਵਾਸਤੇ ਵੀ ਅਸੀਂ ਸਾਰਿਆਂ ਨੂੰ ਇਹੀ ਦੱਸ ਰਹੇ ਹਾਂ ਕਿ ਵੀ ਫਿਜ਼ੀਕਲੀ ਫਿਟ ਰਹੋ, ਪੜ੍ਹਾਈ ਵੱਲ ਧਿਆਨ ਦਿਓ, ਸਪੋਰਟਸ ਵੱਲ ਧਿਆਨ ਦਿਓ ਐਂਡ ਜੋਬ ਓਪਰਚੁਨਿਟੀਜ਼ ਦੀ ਕਮੀ ਨਹੀਂ ਹੈਗੀ। ਆਪਾਂ ਨਸ਼ੇ ਦੇ ਦਲਦਲ ਤੋਂ ਬਾਹਰ ਨਿਕਲੀਏ। ਜੀ ਬਿਲਕੁਲ ਬਿਲਕੁਲ, ਅਸੀਂ ਨਾ ਹਰ ਮਹੀਨੇ ਸਾਡੀ ਐਡਮਿਨਿਸਟ੍ਰੇਸ਼ਨ ਨਾਲ, ਜਿਹਦੇ ਵਿੱਚ health department, sports department, police ਦੇ ਵਿਭਾਗ, ਹੋਰ ਵੀ ਏਜੰਸੀਜ਼, ਇੰਟੈਲੀਜੈਂਸ, ਸਾਰੇ ਕੇ ਸਾਰੇ ਅਸੀਂ ਨਾਲ ਬੈਠਦੇ ਹਾਂ। ਉਹਦੇ ਵਿੱਚ ਫੀਡਬੈਕ ਸੈਸ਼ਨ ਵੀ ਹੁੰਦਾ ਹੈ ਤੇ ਸਟ੍ਰੈਟਜੀ ਵੀ ਬਣਦੀ ਹੈ ਕਿ ਕਿਵੇਂ ਕੀਤਾ ਜਾਏ। ਉਹਦੇ ਵਿੱਚ ਅਗਰ ਕੋਈ ਹੈਗਾ ਜੋ ਐਡਿਕਟ ਬਣ ਚੁੱਕਿਆ ਹੈ, ਹੀ is a patient, ਕੋਈ ਬਿਮਾਰੀ ਲੱਗੀ ਹੈ, ਤਾਂ ਉਹਦੇ ਤੋਂ ਕੱਢਣ ਵਾਸਤੇ ਬੜਾ ਅੱਛਾ ਇਨਫਰਾਸਟ੍ਰਕਚਰ ਬਣਿਆ ਹੋਇਆ ਸਰਕਾਰ ਵੱਲੋਂ, ਹੈਲਥ ਡਿਪਾਰਟਮੈਂਟ ਵੱਲੋਂ। ਸਾਈਕੋਲ ਸਾਡੇ ਕੋਲ ਸਾਈਕੈਟ੍ਰਿਸਟਸ ਹੈਗੇ, ਡਾਕਟਰਸ ਹੈਗੇ, ਡੀ ਐਡਿਕਸ਼ਨ ਸੈਂਟਰਸ ਬਣੇ ਹੋਏ ਆ। ਉਹਦੇ ਵਿੱਚ ਲਿਜਾ ਕੇ ਉਹਨਾਂ ਦਾ ਬਿਲਕੁਲ ਤਰੀਕੇ ਨਾਲ ਇਲਾਜ ਕਰਕੇ ਨਿਕਲਦੇ ਵੀ ਹੈ। ਅਸੀਂ ਰੀਸੈਂਟਲੀ ਇੱਕ ਸਪੋਰਟਸ ਪਰਸਨ ਹੈਗੇ, ਅ, ਉਹਨਾਂ ਨੂੰ ਬੁਲਾਇਆ ਸੀਗਾ, ਜੋ ਇਹਦੇ ਵਿੱਚੋਂ ਨਿਕਲੇ, ਜਿਨ੍ਹਾਂ ਨੇ ਆਪਣੀ ਆਪ ਬੀਤੀ ਲੋਕਾਂ ਨੂੰ ਸੁਣਾਈ ਹੈ ਤੇ ਇਹਦੇ ਤੋਂ ਪਤਾ ਲੱਗਦਾ ਹੈ ਕਿ ਭਈ ਨਿਕਲਾ ਜਾ ਸਕਦਾ ਹੈ ਤੇ ਐਡਮਿਨਿਸਟ੍ਰੇਸ਼ਨ ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪੂਰਾ ਸਪੋਰਟ ਕਰਦੀ ਹੈ ਅਗਰ ਕੋਈ ਵੀ ਸਾਡੇ ਕੋਲ ਇਨਫੋਰਮੇਸ਼ਨ ਮਿਲਦੀ ਹੈ ਉਹਨਾਂ ਨੂੰ ਇਸ ਦਲਦਲ ਤੋਂ ਕੱਢਣ ਵਾਸਤੇ।